ਪਰਿਵਾਰ ਦਾ ਜਿਹੜਾ ਮੁਖੀਆ ਹੁੰਦਾ ਹੈ, ਉਹਦਾ ਫਰਜ਼ ਹੁੰਦਾ ਹੈ, ਉਹ ਛੋਟੇ ਬੱਚੇ ਤੋਂ ਲੈ ਕੇ ਨਣਦ ਭਰਜਾਈ ਤੱਕ ਸਾਰਿਆਂ ਦੀ ਗੱਲ ਸੁਣੇ, ਸ਼ਿਕਵੇ ਸੁਣੇ ਤੇ ਉਹਨਾਂ ਨੂੰ ਠੀਕ ਕਰੇ। ਮੈਂ ਉਹ ਕਰ ਰਿਹਾ। ਚਾਰ ਚਾਰ ਮੰਤਰੀ ਉੱਥੋਂ ਬੁਲਾਏ ਕੇਂਦਰ ਚੋਂ, ਸਾਹਮਣੇ ਕਿਸਾਨ ਬਿਠਾਏ। ਮੈਂ ਇੱਕ ਬ੍ਰਿਜ ਦੇ ਤੌਰ ਤੇ ਕੰਮ ਕੀਤਾ ਕਿ ਇਸ ਤੋਂ ਪਹਿਲਾਂ ਕਿ ਕੋਈ ਨੁਕਸਾਨ ਹੋ ਜਾਏ ਜਾਂ ਕੋਈ ਲੋਕਾਂ ਨੂੰ ਦਿੱਕਤ ਆਵੇ ਦਿੱਲੀ ਜਾਣ ਦੀ ਆਉਣ ਦੀ, ਤੁਸੀਂ ਕਰ ਲਓ ਗੱਲ। ਚਾਰ ਮੀਟਿੰਗਾਂ ਕੀਤੀਆਂ ਜੀ, ਰਾਤ ਦੇ 2-2 ਵਜੇ ਤੱਕ ਮੀਟਿੰਗਾਂ ਕੀਤੀਆਂ। ਮੇਰਾ ਫਰਜ਼ ਬਣਦਾ ਸੀ ਉਹ। ਸੜਕਾਂ ਵਾਸਤੇ ਅਲੱਗ ਪੁਲਿਸ ਹੈ, ਐਸਐਸਐਫ, ਸ਼ਾਨਦਾਰ, ਉਹਨਾਂ ਨੂੰ ਗੱਡੀਆਂ ਲੈ ਕੇ ਦਿੱਤੀਆਂ ਮਹਿੰਗੀਆਂ ਤੋਂ ਮਹਿੰਗੀਆਂ। ਗੱਡੀ ਦੇ ਵਿੱਚ ਗੈਸ ਕਟਰ, ਆਰੀ ਦਾ ਬਲੇਡ, ਫਸਟ ਏਡ ਦਾ ਸਮਾਨ, ਟੋਚਨ ਖਿੱਚਣੀ ਪੈ ਜੇ ਗੱਡੀ ਕੋਈ, ਸੜਕਾਂ ਤੇ ਫਿਰਦੀਆਂ, ਹਰ 30 ਕਿਲੋਮੀਟਰ ਦੇ ਰੇਡੀਅਸ 'ਚ ਇੱਕ ਗੱਡੀ ਫਿਰਦੀ ਹੈ। ਉਹ ਮੈਨੂੰ ਕਹਿੰਦੇ, ਅਫਸਰ ਕਹਿੰਦੇ ਜੀ ਤੁਸੀਂ 2-2 ਵਜੇ ਤੱਕ ਨਾ ਜਾਇਆ ਕਰੋ। ਮੈਂ ਕਿਉਂ? ਕਹਿੰਦੇ ਪ੍ਰੋਟੋਕਾਲ ਨਹੀਂ ਹੈਗਾ, ਪਹਿਲਾਂ ਵਾਲੇ ਮੁੱਖ ਮੰਤਰੀ ਜਿਹੜੇ ਹੁੰਦੇ ਸੀ ਉਹ ਐਂ ਜਾਂਦੇ ਨਹੀਂ ਸੀ। ਮੈਂ ਕਿਹਾ ਇਸੇ ਕਰਕੇ ਤਾਂ ਪਹਿਲਾਂ ਵਾਲੇ ਨੇ, ਫਿਰ ਉਹ ਹੁਣ ਵਾਲੇ ਕਿਉਂ ਨਹੀਂ ਹੈਗੇ? ਫਿਰ ਉਹ ਤੁਹਾਡੇ ਸਾਹਮਣੇ ਖੁੱਲ੍ਹੀ ਕਿਤਾਬ ਵਾਂਗੂ ਪਏ ਆ। ਤਾਂ ਫਿਰ ਤੁਹਾਡਾ ਫਰਜ਼, ਥੋੜ੍ਹਾ ਜਿਹਾ ਤੁਹਾਡਾ ਵੀ ਫਰਜ਼ ਬਣਦਾ ਕਿ ਹੌਸਲਾ ਵਧਾਓ। ਸ਼ਾਨਦਾਰ ਬਜਟ ਹੈ, ਲਾਅ ਐਂਡ ਆਰਡਰ ਕੰਟਰੋਲ 'ਚ ਹੈ, ਨੌਕਰੀਆਂ 42,992 ਨੌਕਰੀਆਂ ਦੇ ਦੇ ਕੇ ਤੁਹਾਡੇ ਸਾਹਮਣੇ ਖੜ੍ਹਾ। ਕੀ ਤੁਜ਼ਰਬਾ ਨਹੀਂ ਹੈਗਾ ਸਾਨੂੰ? ਅਫਸਰ ਸਾਡੇ ਸੀਨੀਅਰ ਨੇ, ਉਹੀ ਅਫਸਰ ਨੇ, ਇਹਨਾਂ ਅਫਸਰਾਂ ਤੋਂ ਕੰਮ ਕਰਾਉਣੇ ਨੇ, ਅਫਸਰ ਕਰਦੇ ਨੇ। ਪਹਿਲਾਂ ਅਫਸਰਾਂ ਤੋਂ ਗਲਤ ਕੰਮ ਕਰਾਉਂਦੇ ਸੀ, ਆਪ ਬਚ ਜਾਂਦੇ ਸੀ, ਅਫਸਰ ਫਸ ਜਾਂਦੇ ਸੀ। ਕੱਲ੍ਹ ਮੈਂ ਪਟਿਆਲੇ ਸੀ, ਉਦੋਂ ਪਹਿਲਾਂ ਅਰਵਿੰਦ ਕੇਜਰੀਵਾਲ ਜੀ ਆਏ ਹੋਏ ਸੀ, ਅਸੀਂ ਲੁਧਿਆਣੇ ਸੀ, ਅੰਮ੍ਰਿਤਸਰ ਸੀ। ਹਰ ਰੋਜ਼ ਪਿੰਡਾਂ 'ਚ ਜਾਂਦੇ ਹਾਂ। ਲੋਕ ਕਹਿੰਦੇ ਵੀ ਇਸ ਵਾਰ ਸਾਨੂੰ ਪਹਿਲੀ ਵਾਰ ਹੋਇਆ ਕਿ ਸਾਨੂੰ ਐਂ ਲੱਗ ਰਿਹਾ ਸਰਕਾਰ ਸਾਡੀ ਹੈ, ਸਾਨੂੰ ਇਹ ਨਹੀਂ ਲੱਗ ਰਿਹਾ ਮੁੱਖ ਮੰਤਰੀ ਬਗਾਨਾ ਹੈ, ਸਾਨੂੰ ਇਹ ਲੱਗ ਰਿਹਾ ਮੁੱਖ ਮੰਤਰੀ ਸਾਡਾ ਭਰਾ ਹੈ। ਬਹੁਤ ਸਾਰੇ, ਇੱਕ ਮੁੰਡੇ ਨੇ ਮੈਨੂੰ ਲਿਖ ਕੇ ਭੇਜਿਆ, ਕਹਿੰਦਾ ਪਹਿਲੀ ਵਾਰ ਹੋਇਆ ਕਿਸੇ ਮੁੱਖ ਮੰਤਰੀ ਨੂੰ ਬਾਈ ਜੀ ਕਹਿ ਕੇ ਬੁਲਾ ਰਹੇ ਹਾਂ ਵੀ ਬਾਈ ਜੀ ਸਤਿ ਸ਼੍ਰੀ ਅਕਾਲ, ਬਾਈ ਜੀ ਇੱਕ ਮਿੰਟ ਗੱਲ ਸੁਣੋਗੇ, ਐਦਾਂ, ਕਿਉਂਕਿ ਆਪਣਾ ਆਪਣਾਪਣ ਹੈ ਚ। ਸੋ ਪਰਿਵਾਰ ਦਾ ਜਿਹੜਾ ਮੁਖੀਆ ਹੁੰਦਾ ਹੈ, ਉਹਦਾ ਫਰਜ਼ ਹੁੰਦਾ ਹੈ, ਉਹ ਛੋਟੇ ਬੱਚੇ ਤੋਂ ਲੈ ਕੇ ਨਣਦ ਭਰਜਾਈ ਤੱਕ ਸਾਰਿਆਂ ਦੀ ਗੱਲ ਸੁਣੇ, ਸ਼ਿਕਵੇ ਸੁਣੇ ਤੇ ਉਹਨਾਂ ਨੂੰ ਠੀਕ ਕਰੇ। ਮੈਂ ਉਹ ਕਰ ਰਿਹਾ। ਮੈਂ ਕਿਸਾਨਾਂ ਦੇ ਮਾਮਲੇ 'ਚ ਵੀ ਤੁਸੀਂ ਦੇਖਦੇ ਹੋਵੋਗੇ, ਚਾਰ ਚਾਰ ਮੰਤਰੀ ਉੱਥੋਂ ਬੁਲਾਏ ਕੇਂਦਰ ਚੋਂ, ਸਾਹਮਣੇ ਕਿਸਾਨ ਬਿਠਾਏ। ਮੈਂ ਇੱਕ ਬ੍ਰਿਜ ਦੇ ਤੌਰ ਤੇ ਕੰਮ ਕੀਤਾ ਕਿ ਇਸ ਤੋਂ ਪਹਿਲਾਂ ਕਿ ਕੋਈ ਨੁਕਸਾਨ ਹੋ ਜਾਏ ਜਾਂ ਕੋਈ ਲੋਕਾਂ ਨੂੰ ਦਿੱਕਤ ਆਵੇ ਦਿੱਲੀ ਜਾਣ ਦੀ ਆਉਣ ਦੀ, ਤੁਸੀਂ ਕਰ ਲਓ ਗੱਲ। ਚਾਰ ਮੀਟਿੰਗਾਂ ਕੀਤੀਆਂ ਜੀ, ਰਾਤ ਦੇ 2-2 ਵਜੇ ਤੱਕ ਮੀਟਿੰਗਾਂ ਕੀਤੀਆਂ। ਮੇਰਾ ਫਰਜ਼ ਬਣਦਾ ਸੀ ਉਹ।
ਮੇਰਾ ਫਰਜ਼ ਬਣਦਾ ਸੀ ਮਸਲਾ ਜਿਹੜਾ ਉਹ ਹੱਲ ਹੋ ਜੇ, ਕਿਉਂਕਿ ਹੜਤਾਲਾਂ ਦਾ, ਧਰਨਿਆਂ ਦਾ ਆਫਟਰ ਆਲ ਹਰ ਇੱਕ ਵਰਗ ਤੇ ਅਸਰ ਪੈਂਦਾ। ਤੁਹਾਡੀ ਸਪਲਾਈ ਰੁਕੀ ਹੋਣੀ, ਤੁਹਾਡੇ ਟਰੱਕ ਮਾਲ ਦੇ, ਕੱਚੇ ਮਾਲ ਦੇ ਜਾਂ ਬਣੇ ਹੋਏ ਮਾਲ ਦੇ ਇੱਥੋਂ ਜਾਣ 'ਚ ਦਿੱਕਤ ਆਈ ਹੋਣੀ, ਇਕਨੋਮੀ ਨੂੰ ਤਾਂ ਪੰਜਾਬ ਦੀ ਨੂੰ ਫਰਕ ਪਊਗਾ ਨਾ। ਸੋ ਇਸ ਕਰਕੇ ਮੇਰਾ ਫਰਜ਼ ਹੈ ਕਿ ਉਹ ਧਰਨਾ ਖਤਮ ਕਰਾਵਾਂ, ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣ। ਜਿਹਦੀ ਵੀ ਮੰਗ ਕੋਈ ਹੈਗੀ ਹੈ ਮੰਨ ਲਓ, ਚਲੋ ਪੰਜ ਨੇ, ਤਿੰਨ ਮੰਨ ਲਓ, ਕਿਤੇ ਨਾ ਕਿਤੇ ਕਾਮਨ ਮਿਨੀਮਮ ਪੁਆਇੰਟ ਤੇ ਗੱਲ ਹੋ ਜਾਂਦੀ ਹੈ। ਇਹ ਮੁੱਖ ਮੰਤਰੀ ਦਾ ਫਰਜ਼ ਬਣਦਾ ਹੈ। ਉਹ ਮੈਨੂੰ ਕਹਿੰਦੇ, ਅਫਸਰ ਕਹਿੰਦੇ ਜੀ ਤੁਸੀਂ 2-2 ਵਜੇ ਤੱਕ ਨਾ ਜਾਇਆ ਕਰੋ। ਮੈਂ ਕਿਉਂ? ਕਹਿੰਦੇ ਪ੍ਰੋਟੋਕਾਲ ਨਹੀਂ ਹੈਗਾ, ਪਹਿਲਾਂ ਵਾਲੇ ਮੁੱਖ ਮੰਤਰੀ ਜਿਹੜੇ ਹੁੰਦੇ ਸੀ ਉਹ ਐਂ ਜਾਂਦੇ ਨਹੀਂ ਸੀ। ਮੈਂ ਕਿਹਾ ਇਸੇ ਕਰਕੇ ਤਾਂ ਪਹਿਲਾਂ ਵਾਲੇ ਨੇ, ਫਿਰ ਉਹ ਹੁਣ ਵਾਲੇ ਕਿਉਂ ਨਹੀਂ ਹੈਗੇ? ਫਿਰ ਉਹ ਕਿਉਂ ਨਹੀਂ ਜਾਂਦੇ ਸੀ ਵੀ ਲੋਕਾਂ ਦੇ ਮਸਲਿਆਂ 'ਚ? ਲਾਅ ਐਂਡ ਆਰਡਰ ਦੇਖਣਾ, ਰੋਜ਼ਗਾਰ ਦੇਣੇ ਹੈ, ਹੈਲਥ ਦੇਖਣੀ ਹੈ ਲੋਕਾਂ ਦੀ। ਆਮ ਆਦਮੀ ਕਲੀਨਿਕ ਖੁੱਲ੍ਹ ਰਹੇ ਨੇ, ਹੈਲਥ ਡਾਟਾ ਆ ਰਿਹਾ ਸਾਡੇ ਕੋਲੇ, 1.25 ਕਰੋੜ ਦੇ ਨੇੜੇ ਤੇੜੇ ਬੰਦਾ ਉਹਨਾਂ ਹਸਪਤਾਲਾਂ 'ਚ ਇਲਾਜ ਕਰਾ ਲਿਆ। ਉਹਦੇ ਨਾਲ ਸਾਨੂੰ ਇੱਕ ਫਾਇਦਾ ਹੋਇਆ ਕਿ ਸਾਡੇ ਕੋਲੇ ਹੈਲਥ ਡਾਟਾ ਆ ਗਿਆ ਕਿ ਕਿਹੜੇ ਇਲਾਕੇ 'ਚ ਕਿਹੜੀ ਬਿਮਾਰੀ ਜ਼ਿਆਦਾ ਫੈਲ ਰਹੀ ਹੈ, ਹਾਈਪਰਟੈਂਸ਼ਨ ਦੇ ਕਿੰਨੇ ਕੇਸ ਆ ਰਹੇ ਨੇ, ਹੈਪੇਟਾਈਟਸ ਸੀ ਦੇ ਕਿੰਨੇ ਆ ਰਹੇ ਨੇ, ਬਲੱਡ ਸ਼ੂਗਰ ਦੇ ਕਿੰਨੇ ਆ ਰਹੇ ਨੇ, ਕਿਹੜੇ ਇਲਾਕੇ 'ਚੋਂ ਆ ਰਹੇ ਨੇ, ਬੱਚਿਆਂ 'ਚ ਕਿਹੜੀ ਬਿਮਾਰੀ ਜ਼ਿਆਦਾ ਫੈਲ ਰਹੀ ਹੈ। ਅਸੀਂ ਫਿਰ ਉਹਦੇ ਨਾਲ ਮੀਟਿੰਗ ਕਰਕੇ ਅਸੀਂ ਆਪਸ 'ਚ ਉਹਦੇ ਨਾਲ ਸਪੈਸ਼ਲਿਸਟ ਡਾਕਟਰ ਜਾਂ ਸਪੈਸ਼ਲਿਸਟ ਹਸਪੀਟਲ ਉੱਥੇ ਇਲਾਕੇ 'ਚ ਖੋਲ੍ਹ ਸਕਦੇ ਹਾਂ। ਇਹ ਸਾਡੇ ਕੋਲੇ ਇਹ ਵਿਜ਼ਨ ਹੈ ਸਾਡਾ। ਐਸਐਸਐਫ, ਸੜਕ ਸੁਰੱਖਿਆ ਫੋਰਸ, ਪੰਜਾਬ ਪਹਿਲਾ ਸੂਬਾ ਹੈ ਦੇਸ਼ ਦਾ ਜਿਹਦੇ ਕੋਲੇ ਸੜਕਾਂ ਵਾਸਤੇ ਅਲੱਗ ਪੁਲਿਸ ਹੈ, ਐਸਐਸਐਫ। ਸ਼ਾਨਦਾਰ ਉਹਨਾਂ ਨੂੰ ਗੱਡੀਆਂ ਲੈ ਕੇ ਦਿੱਤੀਆਂ, ਮਹਿੰਗੀਆਂ ਤੋਂ ਮਹਿੰਗੀਆਂ। ਗੱਡੀ ਦੇ ਵਿੱਚ ਗੈਸ ਕਟਰ, ਆਰੀ ਦਾ ਬਲੇਡ, ਫਸਟ ਏਡ ਦਾ ਸਮਾਨ, ਟੋਚਨ ਖਿੱਚਣੀ ਪੈ ਜੇ ਗੱਡੀ ਕੋਈ, ਸੜਕਾਂ ਤੇ ਫਿਰਦੀਆਂ, ਹਰ 30 ਕਿਲੋਮੀਟਰ ਦੇ ਰੇਡੀਅਸ 'ਚ ਇੱਕ ਗੱਡੀ ਫਿਰਦੀ ਹੈ। ਜਦੋਂ ਮੈਂ ਪਾਰਲੀਮੈਂਟ ਦਾ ਮੈਂਬਰ ਸੀ 2018 'ਚ, ਮੈਂ ਡਾਟਾ ਕਢਾਇਆ ਸੀ, 14 ਬੰਦੇ ਔਨ the spot death ਹੁੰਦੀ ਸੀ ਪੰਜਾਬ 'ਚ, ਅੱਜ 17 ਤੇ ਪਹੁੰਚ ਗਈ ਉਹ। 17 ਬੰਦੇ ਔਨ the spot ਹਰ ਰੋਜ਼ ਮਰਦੇ ਨੇ, ਤੇ ਜਿਹੜੇ ਬਾਅਦ 'ਚ ਮਰਦੇ ਨੇ ਜਾਂ ਜਿਨ੍ਹਾਂ ਦੀ ਰੀੜ੍ਹ ਦੀ ਹੱਡੀ ਟੁੱਟ ਗਈ ਨਾ ਜਿਉਂਦਿਆਂ 'ਚ ਮਰਦੇ, ਉਹ ਅਲੱਗ ਨੇ। ਘਰਾਂ ਦੇ ਘਰ ਬਰਬਾਦ ਹੋ ਜਾਂਦੇ ਸੀ, ਖੜੇ ਹੋਏ ਟਰੱਕ ਦੇ ਪਿੱਛੋਂ ਕਾਰ ਵੱਜੀ, ਪੂਰੇ ਪਰਿਵਾਰ ਦੇ ਸੱਤ ਜੀ ਖਤਮ। ਐਦਾਂ ਦੀਆਂ ਖਬਰਾਂ ਆਉਂਦੀਆਂ ਸੀ। ਜੇ ਆਪਾਂ 17 ਨੂੰ ਕਰੀਏ 30 ਨਾਲ, ਮਤਲਬ ਇੱਕ ਮਹੀਨੇ 'ਚ 17 ਤੇ 51, 510, ਇਹਨੂੰ 12 ਨਾ ਕਰੀਏ, ਮੈਂ ਕਹਿੰਦਾ 6000 ਤੋਂ ਵੱਧ ਬੰਦਾ ਸੜਕਾਂ ਤੇ ਮਰ ਜਾਂਦਾ ਸਾਲ 'ਚ। ਕੋਈ ਕਿਸੇ ਸਰਕਾਰ ਨੂੰ ਕੇਅਰ ਨਹੀਂ। ਅਸੀਂ ਹੁਣ ਜਿਹੜੀ ਐਸਐਸਐਫ ਬਣਾਈ ਹੈ, ਉਹ ਤੁਹਾਡੇ ਸੁਰੱਖਿਆ ਵਾਸਤੇ ਬਣਾਈ ਹੈ। ਰੱਬ ਨਾ ਕਰੇ ਕੋਈ ਐਕਸੀਡੈਂਟ ਹੋਵੇ, ਉਹ ਪਹੁੰਚਣਗੇ। ਜੇ ਕੋਈ ਲੋੜ ਪੈ ਗਈ ਫਸਟ ਏਡ ਦੀ, ਉੱਥੇ ਹੀ ਬਲੀਡਿੰਗ ਪਹਿਲਾਂ ਰੁਕ ਜੇ। ਮੈਂ ਤੁਹਾਨੂੰ ਡਾਟਾ ਦੇ ਦੇਣਾ, 1 ਫਰਵਰੀ ਨੂੰ ਔਨ ਸੀ, 15 ਫਰਵਰੀ ਤੱਕ ਦਾ ਡਾਟਾ ਮੇਰੇ ਕੋਲ ਆ ਗਿਆ। 15 ਦਿਨਾਂ 'ਚ ਉਹਨਾਂ ਨੇ 100 ਤੋਂ ਵੱਧ ਬੰਦੇ ਨੂੰ ਮੌਕੇ ਤੇ ਹੀ ਮੱਲਮ ਪੱਟੀ ਕੀਤੀ, ਜ਼ਿਆਦਾ ਸੱਟਾਂ ਨਹੀਂ ਸੀ, ਝਰੀਟਾਂ ਵੱਜੀਆਂ ਸੀ, ਕਰਕੇ ਘਰੇ ਭੇਜਿਆ। 200 ਤੋਂ ਵੱਧ ਬੰਦੇ ਨੂੰ, 224 ਸਮਥਿੰਗ, ਹਸਪਤਾਲ 'ਚ ਦਾਖਲ ਕਰਵਾਇਆ, ਸੱਟਾਂ ਜ਼ਿਆਦਾ ਸੀ। ਤੇ 15 ਦਿਨ, ਜਿੱਥੇ ਇੱਕ ਦਿਨ 'ਚ 17 ਮੌਤਾਂ ਸੀ, 15 ਦਿਨਾਂ 'ਚ ਮੇਰੇ ਕੋਲੇ 13 ਮੌਤਾਂ ਦੀ ਰਿਪੋਰਟ ਹੈ ਜੀ। 15 ਦਿਨਾਂ 'ਚ 13, ਯਾਨੀ ਕਿ ਕਿੰਨੇ ਬੰਦਿਆਂ ਦੀ ਜਾਨ ਬਚ ਗਈ ਹੋਊ। ਫਿਰ ਟਰੱਕ ਕੋਈ ਖੜਾ ਤੁਸੀਂ ਦੇਖੋਗੇ ਨਹੀਂ ਹੁਣ। ਜੇ ਟਰੱਕ ਕੋਈ ਖਰਾਬ ਹੋ ਗਿਆ, ਤੂੜੀ ਵਾਲਾ ਟਰੱਕ ਖਰਾਬ ਹੋ ਗਿਆ, ਗੱਡੀ ਕੋਈ ਖਰਾਬ ਹੋ ਗਈ, ਉਹਨੂੰ ਖਿੱਚ ਕੇ ਸਾਈਡ ਤੇ ਕੀਤਾ ਜਾਊਗਾ ਤਾਂ ਕਿ ਅੰਦਰ ਪਿੱਛੋਂ ਆ ਕੇ ਕੋਈ, ਜ਼ਿਆਦਾਤਰ ਐਕਸੀਡੈਂਟ ਇਸ ਲੈਵਲ ਤੇ ਹੁੰਦੇ ਸੀ। ਇਹ ਕਾਹਦੇ ਵਾਸਤੇ ਕਰ ਰਹੇ? ਇਹ ਕਿਹੜਾ ਮੈਂ ਗਰੰਟੀ ਦਿੱਤੀ ਸੀ ਤੁਹਾਨੂੰ? ਇਹ ਕਿਹੜਾ ਮੇਰੇ ਮੈਨੀਫੈਸਟੋ ਸੀ? ਪਰ ਮੇਰਾ ਫਰਜ਼ ਬਣਦਾ ਕਿ ਕਰੀਏ। 7 ਮਿੰਟ 21 ਸਕਿੰਟ ਦੀ ਉਹਨਾਂ ਦੀ ਐਵਰੇਜ ਹੈ ਜੀ ਪਹੁੰਚਣ ਦੀ। ਅਮਰੀਕਾ ਦੇ ਬਰਾਬਰ ਕੰਪੀਟ ਕਰ ਰਹੇ ਨੇ ਉਹ ਐਸਐਸਐਫ ਵਾਲੇ ਮੁੰਡੇ ਕੁੜੀਆਂ। ਇੱਕ ਵਾਰੀ ਤਾੜੀ ਉਹਨਾਂ ਦੇ ਨਾਂ ਤੇ ਕਿ ਤੁਹਾਡੇ ਜਾਨ ਦੇ ਰਖਵਾਲੇ ਬਣ ਕੇ ਆਏ। ਪਾਣੀ, ਤੁਸੀਂ ਗੱਲ ਕੀਤੀ ਨਹਿਰੀ ਪਾਣੀ ਦੀ, ਮਿਨਿਸਟਰ ਆਪਣਾ ਸੈਕਟਰੀ ਸਾਹਿਬ ਬੈਠੇ ਕ੍ਰਿਸ਼ਨ ਕੁਮਾਰ ਜੀ, ਆਹ ਪਿੰਡਾਂ ਦੇ ਪਿੰਡਾਂ 'ਚ ਜਿਹੜਾ ਪਾਈਪਾਂ ਪੈ ਰਹੀਆਂ ਨੇ, ਲੋਕਾਂ ਨੂੰ ਨਹਿਰਾਂ ਦਾ ਪਾਣੀ ਮਿਲ ਰਿਹਾ। ਬਿਜਲੀ ਬੰਦ ਹੋਊ ਇਹਦੇ ਨਾਲ, ਟਿਊਬਵੈੱਲ ਖੜੂਗਾ, ਬਿਜਲੀ ਬੰਦ ਹੋਊ, ਬਿਜਲੀ ਦੀ ਖਪਤ ਘਟੂਗੀ, ਤੇ ਬਿਜਲੀ ਖਪਤ ਘਟੂਗੀ ਤਾਂ ਇੰਡਸਟਰੀ 'ਚ ਬਿਜਲੀ ਆਊਗੀ, ਇੰਡਸਟਰੀ 'ਚ ਸਸਤੀ ਬਿਜਲੀ ਦੇਵਾਂਗੇ। ਤੇ ਇੱਧਰ ਖੇਤਾਂ ਦੇ ਵਿੱਚ ਨਹਿਰਾਂ ਦਾ ਪਾਣੀ ਆਊਗਾ, ਉਹ 'ਚ ਮਿਨਰਲਸ ਨੇ, ਫਸਲ ਬੰਪਰ ਹੋਊਗੀ। ਫੂਡ ਪ੍ਰੋਸੈਸਿੰਗ ਨਾਲ ਰਿਲੇਟਡ ਬਹੁਤ ਸਾਰੇ ਜਿਹੜੇ ਪਲਾਂਟ ਆ ਰਹੇ ਨੇ, ਹੁਸ਼ਿਆਰਪੁਰ 'ਚ ਵੀ ਆ ਰਹੇ ਨੇ। ਪਠਾਨਕੋਟ ਤੋਂ ਮਿੱਠੀ ਲੀਚੀ ਪੂਰੀ ਦੁਨੀਆ 'ਚ ਕਿਤੇ ਹੈ ਨਹੀਂ, ਲੀਚੀ ਦੀ ਪ੍ਰੋਸੈਸਿੰਗ ਦਾ ਪਲਾਂਟ ਇੱਥੇ ਲਾਵਾਂਗੇ ਅਸੀਂ। ਤੁਹਾਡੇ ਅੰਬ ਹੁਸ਼ਿਆਰਪੁਰ ਦੇ, ਅਸੀਂ ਮਿਡ ਡੇ ਮੀਲ ਦੇ ਵਿੱਚ ਕਿੰਨੂ ਕਰਤੇ ਕੇਲੇ ਦੀ ਜਗ੍ਹਾ ਤੇ, ਹਜ਼ਾਰਾਂ ਟਨ ਕਿੰਨੂ ਚਾਹੀਦਾ ਹੋਊਗਾ ਸਾਨੂੰ। ਜਦੋਂ ਅਮਰੂਦ ਦਾ ਸੀਜ਼ਨ ਆ ਗਿਆ, ਅਮਰੂਦ ਕਰਾਂਗੇ ਮਿਡ ਡੇ ਮੀਲ 'ਚ। ਜਦੋਂ ਅੰਬਾਂ ਦਾ ਸੀਜ਼ਨ ਆ ਗਿਆ, ਅੰਬ ਕਰਾਂਗੇ। ਬੇਰਾਂ ਦਾ ਸੀਜ਼ਨ ਆ ਗਿਆ, ਬੇਰ ਪੰਜਾਬ 'ਚ ਪੈਦਾ ਹੋਣ ਵਾਲੇ ਫਰੂਟ ਅਸੀਂ ਕਰੀਏ, ਹਾਰਟੀਕਲਚਰ ਨੂੰ ਵਧਾਵਾ ਮਿਲੂਗਾ। ਸਾਡੇ ਆਪਣੇ ਫਰੂਟ ਨੇ, ਉਹਨਾਂ ਵਾਲੇ ਜ਼ਿਆਦਾ ਅਵੇਲੇਬਲ ਵੀ ਨੇ, ਜਲਦੀ ਅਵੇਲੇਬਲ ਨੇ, ਉੱਥੋਂ ਪੈਕ ਹੋ ਕੇ ਆਉਂਦੇ ਆ, ਫਰੋਜ਼ਨ ਹੁੰਦੇ ਆ, ਉਹ 'ਚ ਨਹੀਂ ਓਨੇ ਵਿਟਾਮਿਨਸ ਰਹਿੰਦੇ ਜਿੰਨੇ ਫਰੈਸ਼ ਮਾਲ ਦੇ ਵਿੱਚ ਨੇ। ਸੋ ਇਹ ਸਾਡਾ ਵਿਜ਼ਨ ਹੈ, ਤੁਹਾਡੇ ਸਾਹਮਣੇ ਖੁੱਲ੍ਹੀ ਕਿਤਾਬ ਵਾਂਗੂ ਪਏ ਆ। ਤਾਂ ਫਿਰ ਤੁਹਾਡਾ ਫਰਜ਼, ਥੋੜ੍ਹਾ ਜਿਹਾ ਤੁਹਾਡਾ ਵੀ ਫਰਜ਼ ਬਣਦਾ ਕਿ ਹੌਸਲਾ ਵਧਾਓ, ਚੰਗੇ ਲੋਕਾਂ ਦਾ ਹੌਸਲਾ ਵਧਾਓ ਤਾਂ ਕਿ ਉਹ ਚੰਗੇ ਕੰਮ ਕਰਨ, ਤਾਂ ਕਿ ਉਹਨੂੰ ਲੱਗੇ ਕਿ ਹਾਂ ਲੋਕ ਸਾਡੇ ਨਾਲ ਨੇ। ਇਹਨਾਂ ਦਾ ਕੀ ਹੈ, ਇਹ ਤੜਕੇ ਮੈਨੂੰ ਗਾਲਾਂ ਦੇਣ ਲੱਗ ਜਾਂਦੇ ਆ, ਤੜਕੇ ਹੀ ਗਾਲਾਂ ਦੇਣ ਲੱਗ ਜਾਂਦੇ ਸਾਰੇ ਵਿਰੋਧੀ ਪਾਰਟੀਆਂ ਵਾਲੇ, bhagwant mann ਮੁਰਦਾਬਾਦ, ਕੈਨੇਡਾ 'ਚ ਬਰਫ਼ ਪੈ ਗਈ, bhagwant mann ਅਸਤੀਫਾ ਦੇਵੇ। ਲੈ ਦੱਸੋ, ਮੇਰੇ ਅਸਤੀਫੇ ਦੇ ਪਿੱਛੇ ਪਏ ਨੇ। ਕਾਰਨ ਇਹ ਨਹੀਂ ਹੈਗਾ ਕਿ ਇਹ ਹਾਰ ਗਏ, ਕਾਰਨ ਇਹ ਨਹੀਂ ਹੈਗਾ ਕਿ bhagwant mann ਕੋਈ ਮਾੜਾ ਕੰਮ ਕਰ ਰਿਹਾ ਹੈ, ਕਾਰਨ ਇਹ ਹੈ ਕਿ ਇਹਨਾਂ ਨੂੰ ਇਹ ਦੁੱਖ ਹੈ ਤੋਂ ਝੱਲਿਆ ਨਹੀਂ ਜਾਂਦਾ ਕਿ ਜਿੰਨਾ ਕੁਰਸੀਆਂ ਤੇ ਸਾਡੇ ਧੀਆਂ ਪੁੱਤਾਂ ਨੇ ਬਹਿਣਾ ਹੁੰਦਾ ਸੀ, ਉਹਨਾਂ ਕੁਰਸੀਆਂ ਤੇ ਆਮ ਲੋਕਾਂ ਦੇ ਧੀਆਂ ਪੁੱਤ ਕਿਉਂ ਬਹਿ ਗਏ। ਆਹੀ ਪੰਗਾ ਬਸ ਇਹਨਾਂ ਨੂੰ, ਹੋਰ ਕੋਈ ਕਾਰਨ ਨਹੀਂ।
ਕੀ ਗੱਲ ਸਾਨੂੰ ਕਹਿੰਦੇ bhagwant mann ਨੂੰ ਤਜਰਬਾ ਨਹੀਂ। ਮੈਂ ਕਿਹਾ ਲੋਕ ਦੁਖੀ ਹੋਈ ਤਜਰਬੇਕਾਰਾਂ ਤੋਂ ਨੇ, ਤੁਸੀਂ ਤਾਂ ਤਜਰਬੇ ਕਰ ਕਰ ਮਾਰੇ ਨੇ ਲੋਕ। ਕੀ ਤਜਰਬਾ ਨਹੀਂ ਜੀ? ਬਜਟ ਪੇਸ਼ ਕਰਤਾ, ਸ਼ਾਨਦਾਰ ਬਜਟ ਹੈ, ਲਾਅ ਐਂਡ ਆਰਡਰ ਕੰਟਰੋਲ 'ਚ ਹੈ, ਨੌਕਰੀਆਂ 42,992 ਨੌਕਰੀਆਂ ਦੇ ਦੇ ਕੇ ਤੁਹਾਡੇ ਸਾਹਮਣੇ ਖੜਾ। ਕੀ ਤਜਰਬਾ ਨਹੀਂ ਹੈਗਾ ਸਾਨੂੰ? ਅਫਸਰ ਸਾਡੇ ਸੀਨੀਅਰ ਨੇ, ਉਹੀ ਅਫਸਰ ਨੇ, ਇਹਨਾਂ ਅਫਸਰਾਂ ਤੋਂ ਕੰਮ ਕਰਾਉਣੇ ਨੇ, ਅਫਸਰ ਕਰਦੇ ਨੇ। ਪਹਿਲਾਂ ਅਫਸਰਾਂ ਤੋਂ ਗਲਤ ਕੰਮ ਕਰਾਉਂਦੇ ਸੀ, ਆਪ ਬਚ ਜਾਂਦੇ ਸੀ, ਅਫਸਰ ਫਸ ਜਾਂਦੇ ਸੀ। ਹੁਣ ਅਸੀਂ ਕਿਸੇ ਅਫਸਰ ਨੂੰ ਕੋਈ ਗਲਤ ਕੰਮ ਕਰਨ ਵਾਸਤੇ ਕਹਿੰਦੇ ਨਹੀਂ। ਐਸਐਸਪੀ, ਡੀਸੀ ਯੰਗ ਮੁੰਡੇ ਕੁੜੀਆਂ ਲਾਏ ਹੋਏ ਨੇ। ਪਹਿਲੀ ਵਾਰ ਹੋ ਰਿਹਾ ਕਿ 10 ਕੁੜੀਆਂ ਡੀਸੀ ਨੇ ਪੰਜਾਬ 'ਚ, ਜ਼ਿਲ੍ਹਿਆਂ 'ਚ, ਤੇ 6 ਐਸਐਸਪੀ ਡੀਸੀ ਲੜਕੀਆਂ ਨੇ, ਐਸਐਸਪੀ ਜਿਹੜੀਆਂ ਨੇ ਉਹ ਕੁੜੀਆਂ ਨੇ। ਯੰਗ ਮੁੰਡੇ ਕੁੜੀਆਂ ਨੂੰ ਕੰਮ ਦਿਓ, ਉਹਨੂੰ ਜਨੂਨ ਹੁੰਦਾ ਕੁਝ ਕਰਨ ਦਾ ਵੀ ਮੈਂ ਕਰਕੇ ਦਿਖਾਉਣਾ ਕੁਝ।
ਇਹਨਾਂ ਨੇ ਤਾਂ ਉਹੀ ਰੱਖੇ ਸੀ, ਤੂੰ ਇੰਨੇ ਪੈਸੇ ਦੇ ਦੀਂ ਮਹੀਨੇ ਦੇ, ਉਹ ਗਾਹਾਂ ਲੋਕਾਂ ਤੋਂ ਮਹੀਨਾ ਮੰਗੀ ਜਾਂਦਾ ਰਹਿੰਦਾ ਸੀ,
ਆ ਚੱਲੀ ਜਾਂਦਾ ਸੀ ਬਸ। ਸਾਡੇ ਕੋਈ ਮਹੀਨਾ ਹਫਤਾ ਨਹੀਂ, ਸਾਡੇ ਕੋਲ ਤਾਂ ਸਿਰਫ ਤੇ ਸਿਰਫ ਲੋਕ ਪੱਖੀ ਕੰਮ ਉਹ ਕਰਨੇ ਆਉਂਦੇ ਸਾਨੂੰ।